ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰੇ ਮਿੱਤਰ ਪਿਆਰੇ, ਹਰਮਨ ਪਿਆਰੇ ਪੰਜਾਬੀਆਂ ਨੂੰ ਦੱਸ ਰਿਹਾ ਹਾਂ, ਗੁਰਮੀਤ ਸਿੰਘ ਸਿੱਧੂ ਉਰਫ ਮਿਲਖਾ ਸਿੰਘ, ਪਿੰਡ ਘੁੰਮਣ ਕਲਾਂ ਤੋਂ ਬੋਲ ਰਿਹਾ ਬਾਈ ਜੀ। ਮੈਂ ਤੁਹਾਨੂੰ ਕੱਲ੍ਹ ਆਖਿਆ ਸੀਗਾ ਵੀ ਕੱਲ੍ਹ ਨੂੰ ਵੀਡੀਓ ਪਾਵਾਂਗੇ ਧਮਾਕੇਦਾਰ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਤੁਹਾਡੇ ਸਾਰੇ ਆ। ਇਹ ਮੈਂ 2012 ਤੋਂ ਲੈ ਕੇ ਜਿਹੜੇ MLA ਮੰਤਰੀ ਬਣਦੇ ਆਏ ਆ, MP ਬਣਦੇ ਆਏ ਆ, ਉਹਨਾਂ ਵਾਸਤੇ ਕਹਿਣਾ ਹੈਗਾ। ਕਾਂਗਰਸ ਬਣੀ ਵੀ ਅਸੀਂ ਨਸ਼ਾ ਮੁਕਤ ਕਰ ਦਿਆਂਗੇ ਪੰਜਾਬ ਨੂੰ, ਕੁਛ ਨਹੀਂ ਕਰ ਸਕੇ। ਝਾੜੂ ਵਾਲੇ ਬਣੇ, ਮੁਕਤ ਕਰ ਦਿਆਂਗੇ, ਕੁਛ ਨਹੀਂ ਬਣਿਆ। BJP ਤੇ ਅਕਾਲੀ ਦਲ ਦੇ ਰਾਜ ਦੇ ਵਿੱਚ ਚਿੱਟਾ ਫੁੱਲ ਵਿਕਦਾ ਰਿਹਾ, ਕੁਛ ਨਹੀਂ ਬਣਿਆ। ਇਹਨਾਂ ਨੇ ਬੰਦ ਕਰਨ ਦੀ ਬਜਾਏ ਵਧਾਉਂਦੇ ਰਹੇ ਆ। ਇੱਕ ਲਾਰਾ ਲਾ ਕੇ ਸਰਕਾਰ ਬਣਾਉਂਦੇ ਰਹੇ ਆ। ਝੂਠੇ ਲੀਡਰ, ਘਟੀਆ ਇਨਸਾਨ ਨੇ ਇਹ। ਇਹਨਾਂ ਜਿੰਨਾ ਘਟੀਆ ਕੋਈ ਵੀ ਨਹੀਂ ਬਾਈ ਜੀ। ਗੱਪੀ, ਪੈਸੇ ਕਮਾਊ। ਆਹ ਜਿਹੜੇ ਕਾਂਗਰਸ ਵਾਲੇ ਬੋਲਦੇ ਆ ਨਾ ਵਿਰੋਧੀ ਧਿਰ 'ਚ, ਆਏਂ ਜਾ ਵਾਹ, ਕੁਛ ਨਹੀਂ ਇਹਨਾਂ ਦੇ ਪੱਲੇ। ਇਹ ਮੰਤਰੀ ਰਹੇ ਆ ਬਾਈ। ਕਿਉਂ ਇਹਨਾਂ ਨੇ 5 ਸਾਲ ਲੰਘਾਤੇ, ਇਹਨਾਂ ਨੇ ਨਾ ਨਸ਼ਾ ਬੰਦ ਕੀਤਾ। 3 ਸਾਲ ਝਾੜੂ ਵਾਲਿਆਂ ਨੇ ਲੰਘਾਤੇ। ਮੈਂ ਇਹਨਾਂ ਨੂੰ ਇੱਕ ਧਮਕੀ ਦਿੰਦਾ ਹੈਗਾ। 2012 ਤੋਂ ਲਾ ਕੇ ਅੱਜ ਤੱਕ ਕਿੰਨੇ ਵੀ MLA ਬਣਦੇ ਆਏ ਆ, MP ਬਣਦੇ ਆਏ ਆ, ਇਹਨਾਂ ਨੇ ਨਸ਼ਾ ਬੰਦ ਨਹੀਂ ਕਰ ਸਕੇ। ਮੈਂ 16 ਮਹੀਨਿਆਂ ਵਿੱਚ ਦੀ ਨਸ਼ਾ ਬੰਦ ਕਰ ਦੂੰ। ਮੈਂ ਮੁੱਖ ਮੰਤਰੀ ਨਹੀਂ ਬਣਨਾ ਚਾਹੁੰਦਾ। ਮੈਂ ਪਿੰਡਾਂ ਵਿੱਚ ਜਾ ਕੇ 16 ਮਹੀਨੇ ਮੈਨੂੰ ਦੇ ਦੇਣ, ਸਾਰਾ ਨਸ਼ਾ ਬੰਦ ਕਰ ਦਾਂ, ਨਸ਼ੇ ਦੀ ਜੜ੍ਹ ਖਤਮ ਕਰ ਦਾਂ। ਪਰ ਮੇਰੀ ਇੱਕ ਸ਼ਰਤ ਹੈ ਇਹਦੇ ਵਿੱਚ। 2012 ਤੋਂ ਲੈ ਕੇ ਕਿੰਨੇ ਵੀ MLA ਬਣੇ ਆ, ਕਿੰਨੇ ਵੀ MP ਬਣੇ ਆ ਅੱਜ ਤੱਕ, ਸਾਰਿਆਂ ਦੇ ਜੇ ਨਸ਼ਾ ਮੁਕਤ ਕਰਤਾ, ਗੋਲੀ ਮਾਰਨੀ ਹੋਊਗੀ। ਇਹਨਾਂ ਦੀਆਂ ਜ਼ਮੀਨਾਂ ਸਰਕਾਰੀ ਕਰਨੀਆਂ ਹੋਣਗੀਆਂ, ਇਹਨਾਂ ਦਾ ਜੋ ਵੀ ਪੈਸਾ ਸਰਕਾਰੀ ਕਰਨਾ ਹੋਊਗਾ। ਜੇ 16 ਮਹੀਨਿਆਂ 'ਚ ਮੈਥੋਂ ਨਾ ਨਸ਼ਾ ਮੁਕਤ ਹੋਇਆ ਤਾਂ ਮੇਰੇ ਗੋਲੀ ਮਾਰ ਦਿਓ। ਮੈਂ ਕਿਵੇਂ ਵੀ ਕਿਵੇਂ ਕਰਕੇ ਕਮੇਟੀਆਂ ਬਣਾਈਏ, ਕੁਛ ਵੀ ਕਰੀਏ, ਕੋਈ ਤੇਲ ਖਰਚਾ ਨਹੀਂ ਮੰਗਦੇ। ਚਿੱਟੇ ਵਾਲੇ ਨੂੰ ਫੜਾਂਗੇ, ਪਰਚਾ ਅਸੀਂ ਪਾਵਾਂਗੇ, ਉਹਦੇ ਵਿੱਚ ਪੁਲਿਸ ਦਾ ਰੋਲ ਨਹੀਂ। 2012 ਤੋਂ ਲੈ ਕੇ ਅੱਜ ਤੱਕ ਦੇ ਵੱਡੇ ਅਫਸਰ, DGP ਸਭ, ਇਹਨਾਂ 'ਤੇ ਵੀ ਇਹੀ ਗੋਲੀ ਦਾ ਕਾਰਵਾਈ ਕਰਨੀ ਪਊਗੀ। ਨਵੇਂ DGP ਬਣਾਉਣੇ ਪੈਣਗੇ। ਜਿੰਨੇ ਵੀ ਅਫਸਰ ਆ, ਇਹਨਾਂ ਦੇ ਰਾਹੀਂ ਵਿਕਦਾ ਹੈਗਾ ਸਭ ਦੇ, ਇਹਨਾਂ ਦੇ ਗੋਲੀ ਮਾਰਨੀ ਪਊਗੀ ਜੇ 16 ਮਹੀਨਿਆਂ 'ਚ ਮੈਂ ਨਸ਼ਾ ਮੁਕਤ ਕਰਤਾ ਪੰਜਾਬ ਨੂੰ।
ਜੇ ਨਾ ਹੋਇਆ ਤਾਂ ਮਿਲਖਾ ਸਿੰਘ ਦੇ ਗੋਲੀ ਮਾਰ ਦਿਓ। ਆਪਣੀ ਜੋ ਵੀ ਜਾਇਦਾਦ ਆ ਸਰਕਾਰੀ ਕਰ ਦਿਓ। ਜਿਹੜੀ ਇਹਨਾਂ ਦੀ ਜਾਇਦਾਦ ਚਾਹੇ ਘਰੂ ਹੋਈ, ਚਾਹੇ ਬੈ ਲੈਤੀ, ਜਿੰਨਾ ਵੀ ਪੈਸਾ, ਕੋਠੀਆਂ, ਸਭ ਸਰਕਾਰੀ ਕਰਾਂਗੇ ਫਿਰ 16 ਮਹੀਨਿਆਂ ਵਿੱਚ ਦੀ, ਜੇ ਖਤਮ ਕਰਤਾ। ਇਹ ਝੂਠ ਮਾਰ ਦਿੰਦੇ ਆ, ਨਸ਼ਾ ਵਿਕਾਉਂਦੇ ਇਹ ਆਪ ਆ, ਪੈਸੇ ਲੈਣ ਦੇ ਮਾਰੇ ਫੰਡ ਲੈਂਦੇ ਆ ਕਹਿੰਦਾ। ਇਹ ਅਫਸਰਾਂ ਤੋਂ ਫੰਡ ਲੈਂਦੇ ਆ, ਅਫਸਰ ਵੀ ਕੀ ਕਰਨਾ, ਡੀਸੀਆਂ ਤੋਂ ਫੰਡ ਲੈਂਦੇ ਆ, ਇਹ ਤਹਿਸੀਲਦਾਰਾਂ ਤੋਂ ਫੰਡ ਲੈਂਦੇ ਆ। ਉਹਨਾਂ ਦੇ ਵੀ ਨਹੀਂ ਸਾਰੇ ਦੀ ਗੱਲ, ਜੇ ਇਹ ਫੰਡ ਨਾ ਮੰਗਣ ਤਾਂ ਫੰਡ ਫਿਰ ਅਫਸਰ ਨਹੀਂ ਲੈਂਦੇ। ਮੈਂ ਬੇਨਤੀ ਕਰਦਾ, 16 ਮਹੀਨਿਆਂ ਵਿੱਚ ਦੀ ਨਸ਼ਾ ਮੁਕਤ ਕਰ ਦੂੰ ਪੰਜਾਬ ਨੂੰ। ਜੇ ਨਾ ਹੋਇਆ ਤਾਂ ਆਪਣੇ ਗੋਲੀ ਮਾਰ ਦੇਣ। ਅਤੇ ਨਹੀਂ 2012 ਤੋਂ ਲਾ ਕੇ ਕਿੰਨੇ ਵੀ ਅੱਜ ਤੱਕ ਐਮਐਲਏ ਬਣੇ ਆ, 2025 ਆ ਗਿਆ, ਕਿੰਨੇ ਵੀ ਐਮਪੀ ਬਣੇ ਆ, ਚਾਹੇ ਉਹ ਐਤਕੀਂ ਹਾਰ ਗਏ, ਪਰ ਕੇਰਾਂ ਕੇਰਾਂ ਤਾਂ ਬਣੇ ਆ ਨਾ, ਚਾਹੇ ਹਾਰੇ ਹੋਏ ਆ, ਸਭ ਦੇ ਗੋਲੀ ਮਾਰਨੀ ਹੋਊਗੀ। ਬਾਈ ਜੀ, ਇਹ ਵੀਡੀਓ ਫੁੱਲ ਚਲਾ ਦਿਓ। ਮੈਂ ਊਂ ਨਹੀਂ ਕਹਿੰਦਾ, ਡਰ ਕੇ ਨਹੀਂ ਕਹਿੰਦਾ, ਡਰਨ ਦੀ ਲੋੜ ਨਹੀਂ। 16 ਮਹੀਨਿਆਂ 'ਚ ਸਭ ਕੁਛ ਬੰਦ ਕਰ ਦਿਆਂਗੇ ਯਾਰ। ਸਾਡੇ ਕਮੇਟੀਆਂ ਬਣੀਆਂ ਸੀ, ਪਿੰਡਾਂ 'ਚ ਨਸ਼ਾ ਮੁਕਤ ਹੋ ਗਿਆ ਸੀ। ਉਵੇਂ ਹੀ ਕਮੇਟੀਆਂ ਬਣਾਵਾਂਗੇ ਸਰਕਾਰੀ ਆਪਦੀਆਂ, ਆਪ ਪਰਚਾ ਪਾਇਆ ਕਰਾਂਗੇ ਚਿੱਟੇ ਵਾਲਾ। ਉਹ ਪੁਲਿਸ ਕੋਲੇ ਪਾਵਰ ਨਹੀਂ ਹੋਊਗੀ ਚਿੱਟੇ ਵਾਲੇ 'ਤੇ ਪਰਚਾ ਪਾਉਣ ਦੀ। ਇਹ ਬਾਈ ਜੀ, ਇਹ ਕਹਿੰਦੇ ਕੁਛ ਆ, ਕਮਾਉਂਦੇ ਕੁਛ ਆ। ਇਹ ਗੱਦਾਰ ਤਾਂ ਲੀਡਰ ਆ ਆਪਣੇ ਦੇਸ਼ ਦੇ, ਪੰਜਾਬ ਸੂਬੇ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।